ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ, MLA ਨਾਭਾ। ਕੱਲ੍ਹ ਮੈਂ ਫਿਲਮ Akaal ਦੇਖੀ ਹੈ ਜੀ, ਬਹੁਤ ਹੀ ਸ਼ਾਨਦਾਰ ਫਿਲਮ ਹੈ। ਗਿੱਪੀ ਗਰੇਵਾਲ ਹੋਰਾਂ ਦੀ ਬਹੁਤ ਹੀ ਸ਼ਾਨਦਾਰ ਪ੍ਰੋਡਕਸ਼ਨ ਹੈ। ਔਰ ਫਿਲਮ ਦੇ ਵਿੱਚ ਅਸਲ ਸਿੱਖ ਕੌਣ ਹੈ ਜੀ, ਅਸਲ ਸਿੱਖ ਦਾ ਕਿਰਦਾਰ ਕੀ ਹੈ ਔਰ ਅਸਲ ਸਿੱਖ ਜਿਹੜਾ ਅਸੂਲਾਂ ਦਾ ਕਿਵੇਂ ਪੱਕਾ ਹੁੰਦਾ ਜੀ, ਔਰ ਸਿੱਖ ਦਾ ਪਰਿਵਾਰ ਜਿਹੜਾ, ਚਾਹੇ ਉਹਦੀ ਘਰਵਾਲੀ ਹੋਵੇ, ਉਹਦੇ ਬੱਚੇ ਹੋਣ, ਕਿਵੇਂ ਉਹ ਕਮਿਟਡ ਨੇ ਆਪਣੇ ਅਸੂਲਾਂ ਲਈ, ਆਪਣੇ ਗੁਰੂ ਲਈ, ਇਹ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਉਹ ਫਿਲਮ ਦੇ ਵਿੱਚ ਦਿਖਾਇਆ ਗਿਆ। ਸੰਗੀਤ ਬਹੁਤ ਅੱਛਾ ਜੀ, ਸ਼ੰਕਰ ਅਹਿਸਾਨ ਲੌਏ ਜੀ ਦਾ ਸੰਗੀਤ ਹੈ, ਬਹੁਤ ਹੀ ਖੂਬਸੂਰਤ ਗੀਤ ਨੇ। ਔਰ ਗਿੱਪੀ ਗਰੇਵਾਲ ਹੋਰਾਂ ਦਾ ਰੋਲ ਜਿਹੜਾ ਜੀ ਕਮਾਲ ਦਾ ਹੈ, ਗੁਰਪ੍ਰੀਤ ਘੁੱਗੀ ਸਾਹਿਬ ਹੋਰਾਂ ਦਾ ਰੋਲ ਬਹੁਤ ਕਮਾਲ ਦਾ ਹੈ, ਨਿਮਰਤ ਖਹਿਰਾ ਹੋਰਾਂ ਦਾ ਰੋਲ ਬਹੁਤ ਕਮਾਲ ਦਾ। ਸਾਰੇ ਕਲਾਕਾਰਾਂ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਰਿਵਾਰ ਸਮੇਤ ਇਹ ਫਿਲਮ ਜਿਹੜੀ Akaal ਹੈ, ਇਹ ਤੁਸੀਂ ਜ਼ਰੂਰ ਥੀਏਟਰ ਦੇ ਵਿੱਚ ਦੇਖਣ ਜਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ, MLA ਨਾਭਾ। ਕੱਲ੍ਹ ਮੈਂ ਫਿਲਮ Akaal ਦੇਖੀ ਹੈ ਜੀ, ਬਹੁਤ ਹੀ ਸ਼ਾਨਦਾਰ ਫਿਲਮ ਹੈ। ਗਿੱਪੀ ਗਰੇਵਾਲ ਹੋਰਾਂ ਦੀ ਬਹੁਤ ਹੀ ਸ਼ਾਨਦਾਰ ਪ੍ਰੋਡਕਸ਼ਨ ਹੈ। ਔਰ ਫਿਲਮ ਦੇ ਵਿੱਚ ਅਸਲ ਸਿੱਖ ਕੌਣ ਹੈ ਜੀ, ਅਸਲ ਸਿੱਖ ਦਾ ਕਿਰਦਾਰ ਕੀ ਹੈ ਔਰ ਅਸਲ ਸਿੱਖ ਜਿਹੜਾ ਅਸੂਲਾਂ ਦਾ ਕਿਵੇਂ ਪੱਕਾ ਹੁੰਦਾ ਜੀ, ਔਰ ਸਿੱਖ ਦਾ ਪਰਿਵਾਰ ਜਿਹੜਾ, ਚਾਹੇ ਉਹਦੀ ਘਰਵਾਲੀ ਹੋਵੇ, ਉਹਦੇ ਬੱਚੇ ਹੋਣ, ਕਿਵੇਂ ਉਹ ਕਮਿਟਡ ਨੇ ਆਪਣੇ ਅਸੂਲਾਂ ਲਈ, ਆਪਣੇ ਗੁਰੂ ਲਈ, ਇਹ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਉਹ ਫਿਲਮ ਦੇ ਵਿੱਚ ਦਿਖਾਇਆ ਗਿਆ। ਸੰਗੀਤ ਬਹੁਤ ਅੱਛਾ ਜੀ, ਸ਼ੰਕਰ ਅਹਿਸਾਨ ਲੌਏ ਜੀ ਦਾ ਸੰਗੀਤ ਹੈ, ਬਹੁਤ ਹੀ ਖੂਬਸੂਰਤ ਗੀਤ ਨੇ। ਔਰ ਗਿੱਪੀ ਗਰੇਵਾਲ ਹੋਰਾਂ ਦਾ ਰੋਲ ਜਿਹੜਾ ਜੀ ਕਮਾਲ ਦਾ ਹੈ, ਗੁਰਪ੍ਰੀਤ ਘੁੱਗੀ ਸਾਹਿਬ ਹੋਰਾਂ ਦਾ ਰੋਲ ਬਹੁਤ ਕਮਾਲ ਦਾ ਹੈ, ਨਿਮਰਤ ਖਹਿਰਾ ਹੋਰਾਂ ਦਾ ਰੋਲ ਬਹੁਤ ਕਮਾਲ ਦਾ। ਸਾਰੇ ਕਲਾਕਾਰਾਂ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਪਰਿਵਾਰ ਸਮੇਤ ਇਹ ਫਿਲਮ ਜਿਹੜੀ Akaal ਹੈ, ਇਹ ਤੁਸੀਂ ਜ਼ਰੂਰ ਥੀਏਟਰ ਦੇ ਵਿੱਚ ਦੇਖਣ ਜਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।